ਸੱਚਰੀ ਅਕਾਲ ਜੀ ਅੱਜ ਆਪਾਂ ਤੁਹਾਡੇ ਲੈ ਕੇ ਆਏ ਪੰਜਾਬੀ ਬੋਲੀਆਂ 1133 ਤੋਂ ਸ਼ੁਰੂ ਹੋਣੇ ਆ ਤੇ ਦੇਖਦੇ ਆਪਾਂ ਐਂਡ ਕਿੱਥੋਂ ਤੱਕ ਕਰਦੇ ਆਂ ਤੇ ਚਲੋ ਆਪਾਂ ਸ਼ੁਰੂ ਕਰਦੇ ਆ ਆਪਣੀ ਪਹਿਲੀ ਬੋਲੀ ਹੈਗੀ ਹੈ ਯਾਰੀ ਯਾਰੀ ਕੀ ਲਾਈਆ ਮੁੰਡਿਆ ਕੀ ਯਾਰੀ ਤੋਂ ਲੈਣਾ ਵੇ ਪਹਿਲਾਂ ਯਾਰੀ ਲੱਡੂ ਮੰਗੇ ਪਹਿਲਾਂ ਯਾਰੀ ਲੱਡੂ ਫੇਰ ਮੰਗੂ ਦੁੱਧ ਪੇੜੇ ਵੇ ਆਸ਼ਿਕ ਲੋਕਾਂ ਦੇ ਮੂੰਤੇ ਪੈਂਚੇ ਬੇੜੇ ਆਸ਼ਿਕ ਲੋਕਾਂ ਦੇ ਮੂੰਤੇ ਪੈਂਚੇ ਬੇੜੇ ਆਸ਼ਿਕ ਲੋਕਾਂ ਦੇ ਬੁਲੇਆਂ ਜਿਹੜੀ ਬੁਲੇ ਪਸੰਦ ਆਈ ਕਮੈਂਟ ਕਰਕੇ ਜਰੂਰ ਦੱਸਿਓ ਜੀ ਸ਼ੰਦ ਪਰ ਅੱਗੇ ਆਈਏ ਜਾਈਏ ਸ਼ੰਦ ਪਰ ਅੱਗੇ ਆਈਏ ਜਾਈਏ ਸ਼ੰਦ ਅੱਗੇ ਬੋਕਰ ਸਾਲੀ ਮੇਰੀ ਫੈਸ਼ਨੇਬਲ ਸੰਡੂ ਮੇਰਾ ਜੋਕਰ ਸਾਲੀ ਮੇਰੀ ਫੈਸ਼ਨੇਬਲ ਸੰਡੂ ਮੇਰਾ ਜੋਕਰ ਬਹੁਤ ਫਨੀ ਜੀਏ ਬਾਲ ਸਾਰੀਆਂ ਭੋਲੀਆਂ ਹੀ ਬਹੁਤ ਸੋਖੀਆਂ ਨੇ ਲਾੜੇ ਪਹਿਣਾ ਕੰਜ ਕੁਵਾਰੀ ਲਾੜੇ ਪਹਿਣਾ ਕੰਜ ਕੁਵਾਰੀ ਬੜੀ ਪਿਆਰੀ ਨੀ 1 ਰੁਪਈਆ ਸਟੇੜਿਆ 1 ਰੁਪਈਆ ਸਟੇੜਿਆ ਰਤੀ ਬਦਲੀ ਦੇ ਮੰਜੇ ਤੇ ਕਾਲੇ ਰੰਗ ਦਰਿਛ ਚੜਿਆ ਅਰਛ ਦੇ ਕਕੇ ਕਕੇ ਬਾਲ ਅੱਖਾਂ ਲਾਲ ਉਹਦੇ ਪਾਣੇ ਸਿੱਖ ਚੜਿਆ ਉਹਦੇ ਪਾਣੇ ਸਿੱਖ ਚੜਿਆ ਉਹਦੇ ਪਾਣੇ ਸਿੱਖ ਚੜਿਆ ਇਹ ਥੋੜੀ ਜਿਹੀ ਔਖੀ ਸੀ ਤੋ ਇਸਕਿਪ ਵੀ ਕਰ ਸਕਦੇ ਸੱਸ ਮੇਰੀ ਨੇ ਮੁੰਡੇ ਜੰਮੇ ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਪੂਰੇ 7 ਛਿਆਂ ਦੀ ਤਾਂ ਆ ਗਈ ਪੰਜੇਰੀ 7ਵੇਂ ਵਾਰੀ ਬਸ ਬਰੇਕਾਂ ਹੁਣ ਲਗੀਆਂ ਹੁਣ ਲਗੀਆਂ ਮੇਰੀ ਸੱਸ ਬਰੇਕਾਂ ਹੁਣ ਲਗੀਆਂ ਹੁਣ ਲਗੀਆਂ ਮੇਰੀ ਸੱਸ ਬਰੇਕਾਂ ਹੁਣ ਲਗੀਆਂ ਜਾਵਾਂ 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 ਮਿੱਤਰਾਂ ਦੇ ਫੁਲਕੇ ਨੂੰ ਮਿੱਤਰਾਂ ਦੇ ਫੁਲਕੇ ਨੂੰ ਮੈਂ ਖੰਡ ਦਾ ਪ੍ਰੇਥਨ ਲਾਵਾਂ ਜਿੱਥੇ ਯਾਰਾ ਤੂੰ ਲੰਗਦਾ ਜਿੱਥੇ ਯਾਰਾ ਤੂੰ ਲੰਗਦਾ ਪੈੜ ਚੁੰਮ ਕੇ ਹਿੱਕ ਨਾਲ ਲਾਵਾਂ ਮੁੜ ਕੇ ਤਾਂ ਦੇਖ ਮਿੱਤਰਾ ਤੇਰੇ ਮਗਰ ਮੇਲ ਦੀਆਂ ਵਾ ਮੁੜ ਕੇ ਤਾਂ ਵੇਖ ਮਿੱਤਰਾ ਤੇਰੇ ਮਗਰ ਮੇਲ ਦੀਆਂ ਵਾ ਮੁੜ ਕੇ ਤਾਂ ਵੇਖ ਮਿੱਤਰਾ ਸੱਤ ਮੇਰੀ ਨੇ ਮੁੰਡੇ ਜੰਮੇ ਸੱਤ ਮੇਰੀ ਨੇ ਮੁੰਡਾ ਜੰਮਿਆ ਨਾ ਤਰਿਆ ਗੁਰ ਦਿੱਤਾ ਪੰਜੀਰੀ ਖਾਵਾਂਗੇ ਭੈ ਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ ਭੈ ਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ ਇਸ਼ਕ ਇਸ਼ਕ ਨਾ ਕਰਿਆ ਕਰਨੀ ਇਸ਼ਕ ਇਸ਼ਕ ਨਾ ਕਰਿਆ ਕਰਨੀ ਸੁਣ ਲੈ ਇਸ਼ਕ ਦੇ ਕਾਰੇ ਨਹੀਂ ਇਸ ਇਸ਼ਕ ਨੇ ਸਿਖਰ ਦੁਪਾਰੇ ਇਸ ਇਸ਼ਕ ਨੇ ਸਿਖਰ ਦੁਪਾਰੇ ਕਈ ਲੁੱਟੇ ਕਈ ਮਾਰੇ ਵੇ ਪਹਿਲਾ ਇਸ ਨੇ ਦਿੱਲੀ ਲੁੱਟੀ ਪਹਿਲਾ ਇਸ ਨੇ ਦਿੱਲੀ ਲੁੱਟੀ ਫੇਰ ਕਈ ਬਲਖ ਬੁਖਾਰੇ ਤੇਰੀ ਫੋਟੋ ਤੇ ਸ਼ਰਤਾਂ ਲਾਣ ਕੁਵਾਰੇ ਤੇਰੀ ਫੋਟੋ ਤੇ ਸ਼ਰਤਾਂ ਲਾਣ ਕੁਵਾਰੇ ਜਾਂ ਫਿਰ ਅਵੇਂ ਆਏ ਤੇ ਰੀ ਫੋਟੋ ਤੇ ਡਿਗ ਡਿਗ ਭੈਣ ਕੁਆਰੇ ਤੇ ਰੀ ਫੋਟੋ ਤੇ ਸ਼ੰਦ ਪਰ ਅਗੇ ਆਈਏ ਜਾਈਏ ਸ਼ੰਦ ਪਰ ਅਗੇ ਆਈਏ ਜਾਈਏ ਸ਼ੰਦੇ ਅਗੇ ਸੱਸ ਮੇਰੀ ਘੜਵੇ ਵਰਗੀ ਤੇ ਸੋਹਰਾ ਲੁੱਕ ਦਾ ਡਰਾਮ ਸੱਸ ਮੇਰੀ ਘੜਵੇ ਵਰਗੀ ਤੇ ਸੋਹਰਾ ਲੁੱਕ ਦਾ ਡਰਾਮ ਲੜਿਆ ਭੈਣੇ ਜਰਨੀ ਵੇ ਲਾੜਿਆ ਸੌਰੀ ਭੈਣ ਲਾੜਿਆ ਭੈਣ ਹਰਨੀ ਵੇ ਸੱਤ ਵਿੱਚ ਪੀਲ ਪਲਾੰਗੜ ਖੇਲੇ ਪੱਜ ਗਈ ਵੇ ਜਥਣੀ ਗਿੱਧਾ ਰਾਂ ਨੂੰ ਲੈ ਕੇ ਤਾਂ ਉਹ ਤਾਂ ਚੜ ਗਈ ਬਠੰਡੇ ਆਲੀ ਰੇਲ ਉਹ ਤਾਂ ਚੜ ਗਈ ਵੇ ਚੜ ਗਈ ਬਠੰਡੇ ਆਲੀ ਰੇਲ ਉਹ ਤਾਂ ਚੜ ਗਈ ਵੇ ਚੜ ਗਈ ਬਠੰਡੇ ਆਲੀ ਰੇਲ ਸੱਸ ਪਕਾਵੇ ਰੋਟੀਆਂ ਮੈਂ ਪੇੜੇ ਗਿੰਦੀ ਆਈ ਸੱਸ ਪਕਾਵੇ ਰੋਟੀਆਂ ਮੈਂ ਪੇੜੇ ਕਿਨ ਦੀ ਆਈ ਸੱਸੇ ਨੀ ਬਾਰਾ ਤਾਲੀਏ ਮੈਂ ਤੇਰਾ ਤਾਲੀ ਆਈ ਸੱਸੇ ਨੀ ਬਾਰਾ ਤਾਲੀਏ ਮੈਂ ਤੇਰਾ ਤਾਲੀ ਆਈ ਪੰਡਾ ਵਿੱਚੋਂ ਪੰਡ ਸੁਨੇਂਦਾ ਪੰਡ ਸੁਨੇਂਦਾ ਰੂੜਾ ਨੀ ਉਥੋਂ ਦੇ ਕਿਨਾਰ ਸੁਨੇਂਦੀ ਉਥੋਂ ਦੇ ਕਿਨਾਰ ਸੁਨੇਂਦੀ ਕਰਦੀ ਗੋਵਾ ਕੂੜਾ ਨੀ ਆਉਂਦੇ ਜਾਂਦੇ ਨੂੰ ਦੁੱਧ ਪਲਾਉਂਦੀ ਆਉਂਦੇ ਜਾਂਦੇ ਨੂੰ ਦੁੱਧ ਪਲਾਉਂਦੀ ਢਾਉਂਦੀ ਲੰਗ ਪੰਗੂੜਾ ਬਾ ਛੜਵੇ ਮਿੱਤਰਾ ਟੁੱਟ ਗਿਆ ਕੱਚ ਦਾ ਚੂੜਾ ਬਾ ਛੜਵੇ ਮਿੱਤਰਾ ਟੁੱਟ ਗਿਆ ਕੱਚ ਦਾ ਚੂੜਾ ਸੁਣਵੇ ਪਿੰਡ ਦੇ ਹਾਕਮਾ ਨਾ ਕੁੜੀਆਂ ਨੂੰ ਸਮਝਾ ਸੁਣਵੇ ਪਿੰਡ ਦੇ ਹਾਕਮਾ ਨਾ ਕੁੜੀਆਂ ਨੂੰ ਸਮਝਾ ਢੀੜੀ ਤਾਂ ਪਾਉਂਦੀਆਂ ਮਹੋਰੀਆਂ ਕੋਈ ਚੁੰਨੀਆਂ ਲੈਂਦੀਆਂ ਗਲ ਵਿੱਚ ਪਾ ਜਵਾਨੀ ਲੋਕਾਂ ਪਾਦੇ ਗੋਰੀਏ ਸਾਨੂੰ ਕਾਦੇ ਚਾ ਲੋਕ ਜਵਾਨੀ ਲੋਕਾਂ ਪਾਣੇ ਗੋਰੀਏ ਸਾਨੂੰ ਕਾਦਾ ਚਾ ਤੇਰੀ ਖਾਤਰਿਆ ਕਵਾਰਾ ਜਗ ਤੋਛੜਾ ਖਵਾਇਆ ਨੀਂਦ ਤੀਂ ਆਵੇ ਜੇ ਖੋਪਾ ਲੈ ਆਂਦਾ ਨਤੀਆਂ ਵੇਚ ਕੇ ਖੋਪਾ ਲੈ ਆਂਦਾ ਤੇਰੀ ਝੋਲੀ ਪਾਇਆ ਜੇ ਧਰਮਾ ਪਿਆਂ ਦਾ ਪਿਆਰ ਕਾਸ ਨੂੰ ਪਾਇਆ ਜੇ ਧਰਮਾ ਪਿਆਂ ਦਾ ਜਾਂ ਰੱਸੀਆਂ ਸੱਪ ਬਣ ਗਈ ਖਾ ਕੇ ਮਾਲ ਪਰਾਇਆ ਰੱਸੀਆਂ ਸੱਪ ਬਣ ਗਈ ਖਾ ਕੇ ਮਾਲ ਪਰਾਇਆ ਸ਼ੰਦ ਪਰਾਗੇ ਆਈਏ ਜਾਈਏ ਸ਼ੰਦ ਪਰਾਗੇ ਆਈਏ ਜਾਈਏ ਸ਼ੰਦ ਅੰਗੇ ਜੋ ਪੱਬੀ ਮੇਰੀ ਫੁੱਲ ਵਰਗੀ ਵੀਰਾ ਦੀ ਖੁਸ਼ਬੂ ਪੱਬੀ ਮੇਰੀ ਫੁੱਲ ਵਰਗੀ ਵੀਰਾ ਦੀ ਖੁਸ਼ਬੂ ਪੱਬੀ ਮੇਰੀ ਫੁੱਲ ਵਰਗੀ ਛੜੇ ਲੁੱਟੰਦੀ ਮਾਰੀ ਛੜੇ ਲੁੱਟੰਦੀ ਮਾਰੀ ਕੁੜਮਾ ਜੋਰੋ ਦਾਤਣ ਚਬਦੀ ਛੜਿਆਂ ਨੇ ਕਰਤੀ ਨਾ ਦੇਖੋ ਕੁਦਰਤ ਰੱਬ ਦੀ ਤੇਹਰੇ ਚੁੰਮ ਚੁਗਾ ਮੱਥਾ ਸਕਲ ਪੁਰਾਣਾ ਚੱਜਦੀ ਤੇਹਰਾ ਚੁਗਮ ਚੁਕਾ ਮੱਥਾ ਸਕਲ ਪੁਰਾਣਾ ਚੱਜਦੀ ਜਿਹੜੀ ਪਿਛਲੀ ਸੀ ਭਾਬੀ ਵੀਰ ਵਾਲੀ ਉਹ ਬੋਲੀ ਮੇਰੀ ਫੇਵਰੇਟ ਸੀ ਸੁਣਵੇ ਇਹ ਪਿੰਡ ਦੇ ਆ ਹਾਂ ਕਮਾਏ ਨਾ ਮੁੰਡਿਆਂ ਨੂੰ ਸਮਝਾ ਪੱਗਾ ਤਾਂ ਬੰਦੇ ਟੇਡੀਆਂ ਕੋਈ ਲੜ ਲੈਂਦੇ ਲਮਕਾ ਜਵਾਨੀ ਮੁਸਕਨ ਬੂਟੀ ਏ ਮੁੰਡਿਆ ਸੰਭਲ ਕੇ ਵਰਤਾ ਜਵਾਨੀ ਮੁਸਕਲ ਮੁੱਢੀ ਏ ਮੁੰਡਿਓ ਸੰਭਲ ਕੇ ਵਰਤਾ ਜਵਾਨੀ ਮੁਸਕਨ ਬੂਟੀ ਏ ਆਟੀਆਂ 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 ਤੇਰਾ ਮੇਰਾ ਇੱਕ ਮਨ ਸੀ ਤੇਰੀ ਮਾਂ ਨੇ ਦਰ ਆਠਾ ਰੱਖੀਆਂ ਤੈਨੂੰ ਦੇਵੇ ਦੁੱਧ ਲਸੀਆਂ ਤੈਨੂੰ ਦੇਵੇ ਦੁੱਧ ਲਸੀਆਂ ਮੈਨੂੰ ਕੋੜੇ ਤੇਲ ਦੀਆਂ ਮਠੀਆਂ ਤੇਰੇ ਵਿੱਚੋਂ ਮਾਰੇ ਵਾਸ਼ਨਾ ਤੇਰੇ ਵਿੱਚੋਂ ਮਾਰੇ ਵਾਸ਼ਨਾ ਪੱਲੇ ਲੌਂਗ ਲੱਟੀਆਂ ਰੱਖੀਆਂ ਤੇਰੇ ਫਿਕਰਾਂ 'ਚ ਰੋਜ਼ ਕਟਾਂ ਦਿਨ ਰਤੀਆਂ ਤੇਰੇ ਫਿਕਰਾਂ 'ਚ ਰੋਜ਼ ਕਟਾਂ ਦਿਨ ਰਤੀਆਂ ਤੇਰੇ ਫਿਕਰਾਂ 'ਚ ਸਣਵੇ ਇਹ ਮੁੰਡਿਆ ਕੈਂਠੇ ਵਾਲਿਆ ਸੁਣਵੇ ਮੁੰਡਿਆ ਕੈਂਠੇ ਵਾਲਿਆ ਖੂਟੋ ਬੇਨਾ ਜਾਈਏ ਵੇ ਖੂਟੋ ਬੇਤੇ ਹੋਵੇ ਚਰਚਾ ਖੂਟੋ ਬੇਤੇ ਹੋਵੇ ਚਰਚਾ ਚਰਚਾ ਨਾ ਕਰਵਾਇਏ ਵਜੀਦੀ ਪਾਫੜੀਏ ਛੱਡ ਕੇ ਕਦੇ ਨਾ ਜਾਈਏ ਵਜੀਦੀ ਪਾਫੜੀਏ ਛੱਡ ਕੇ ਕਦੇ ਨਾ ਜਾਈਏ ਸੁਣਵੇ ਸੁਣੀ ਆ ਰਿਆ ਗੱਲ ਸੁਣਾਵਾ ਸਰਵੇ ਸੁਣੀ ਆ ਰਾ ਗੱਲ ਸੁਣਾਵਾ ਇੱਥੇ ਲਾ ਫੁਹਾਰਾ ਵੇ ਪਹਿਲਾ ਤਾਂ ਮੇਰਾ ਲੋਗ ਤੂੰ ਕੱਢ ਦੇ ਪਹਿਲਾ ਤੂੰ ਮੇਰਾ ਲੋਗ ਤੂੰ ਕੱਢ ਦੇ ਲੋਗ ਬੁਰਛੀਆਂ ਵਾਲਾ ਵੇ ਫੇਰ ਤੂੰ ਮੇਰੀ ਕਰ ਦੇਤੀ ਲੀ ਫੇਰ ਤੂੰ ਮੇਰੀ ਕਰ ਦੇਤੀ ਲੀ ਨਾਬੇ ਤੇ ਪਟਿਆਲਾ ਵੇ ਇਸ ਤੋਂ ਬਾਅਦ ਮੇਰੇ ਕਰ ਦੇ ਮਛਲੀ ਕਲਰ ਪਾਵੇਂ ਚਮਕਾ ਰਾਜਨ ਵੰਗੂ ਛਿੱਪ ਜਗ ਦਾਤਨ ਵਰਗਿਆ ਯਾਰਾ ਚੰਦ ਵੰਗੂ ਛਿੱਪ ਜਗ ਦਾਤਨ ਵਰਗਿਆ ਯਾਰਾ ਚੰਦ ਵੰਗੂ ਛਿੱਪ ਨਾ ਚੰਦ ਭਰਾ ਗਏ ਆਈਏ ਜਾਈਏ ਚੰਦ ਭਰਾ ਗਏ ਆਈਏ ਜਾਈਏ ਚੰਦ ਸੁਣ ਕੇ ਹੱਸ ਸੋਹਰਾ ਮੇਰਾ ਟਰੱਕ ਵਰਗਾ ਤੇ ਸਸ ਲੋਕਲ ਬੱਸ ਸੋਹਰਾ ਮੇਰਾ ਟਰੱਕ ਵਰਗਾ ਤੇ ਸਸ ਲੋਕਲ ਬੱਸ ਕਾਲੇ ਜੇ ਤੰਬੇ ਵਾਲੇ ਆ ਤੇਰਾ ਤੰਬੇ ਤੋਂ ਢਰ ਲੱਗਦਾ ਹੈ ਕਾਲੇ ਜੇਤੰਬੇ ਵਾਲੇ ਆਤਰ ਤੰਬੇ ਤੋਂ ਡਰ ਲੱਗਦਾ ਤੰਬਾ ਤਦਿਆਂ ਉਤਾਰਵੇ ਬਾਪ ਦੇ ਡੰਡੇ ਤੋਂ ਡਰ ਲੱਗਦਾ ਵੇ ਤੰਬਾ ਤਾਂ ਰਿਆ ਉਤਾਰ ਬਾਪ ਦੇ ਡੰਡੇ ਤੋਂ ਡਰ ਲੱਗਦਾ ਸੱਸ ਨੇ ਸਮਝਾਲਿਆ ਪੁੱਤ ਨੂੰ ਸੱਸ ਨੇ ਸਮਝਾਲਿਆ ਪੁੱਤ ਨੂੰ ਕਰਨੀ ਬਗਾਨੇ ਜਾਂਦਾ ਨੀ ਕਰਦੀ ਸ਼ੱਕਰ ਬੂਰੇ ਵਰਗੀ ਗੁੜ ਚੋਰੀ ਦਾ ਖਾਂਦਨ ਚੰਦਰੇ ਨੂੰ ਇਸ਼ਕ ਬੂਰਾ ਬਿਨ ਪੌੜੀ ਝੜ ਜਾਂਦਾ ਨੀ ਚੰਦਰੇ ਨੂੰ ਇਸ਼ਕ ਬੂਰਾ ਬਿਨ ਪੌੜੀ ਝੜ ਜਾਂਦਾ ਨੀ ਚੰਦਰੇ ਨੂੰ ਇਸ਼ਕ ਬੂਰਾ ਆਵਣ ਜਾ ਰਿਆ ਬਹਿਣ ਜਾ ਰਿਆ ਆਈ ਹਮਾਰੇ ਕਰਵੇ ਵੇ ਵਿਚਾਰ ਕੁਕੜੀਆਂ ਕਰ ਲੂ ਕੱਠੀਆਂ ਚਾਰ ਕੁਕੜੀਆਂ ਕਰ ਲੂ ਕੱਠੀਆਂ ਕਿਉਂ ਫਿਰਦਾ ਐ ਦਰ ਦਰ ਵੇ ਕਿਆ ਰੋਜ ਦੀਆਂ ਮੈਂ ਜਾਵਾਂਗੀ ਮਰਵੇ ਚੜਕਾਰੋਜ ਦੀਆਂ ਮੈਂ ਜਾਵਾਂਗੀ ਮਰਵੇ ਸੱਸੀ ਨਹੀਂ ਸਮਝਾਲਾ ਪੁੱਤ ਨੂੰ ਘਰ ਨਹੀਂ ਬਗਾਨੇ ਜਾਂਦਾ ਨਹੀਂ ਕਰਦੀ ਸ਼ੱਕਰ ਪੂਰੇ ਵਰਗੀ ਕਰਦੀ ਸ਼ੱਕਰ ਬੁਰਗ ਪੂਰੇ ਵਰਗੀ ਘੁੜਚੋਰੀ ਦਾ ਖਾਂਦਾ ਨਹੀਂ ਸਮਝਾਲਾ ਸੱਸੀ ਸਾਥੋਂ ਜਾ ਰਹੀ ਆ ਨਹੀਂ ਜਾਂਦਾ ਸੱਸੀ ਨਹੀਂ ਸਮਝਾਲਾ ਸਸੀਏ ਸਾਥੋਂ ਜਰਿਆ ਨਹੀਂ ਜਾਂਦਾ ਵਿਚਭਾਗਾਂ ਦੇ ਸੋਹੇ ਖੇਲੇ ਖੇਤਾਂ ਵਿੱਚ ਰਹੁੜਾ ਤੈਨੂੰ ਵੇਖ ਤਿਨ ਮਿਲਖਾਵਾਂ ਖਾਕੇ ਮਰਤ ਦੂਰਾ ਕਾ ਨੂੰ ਪਾਇਆ ਸੀ ਪਿਆਰ ਵੈਰ ਨੇ ਗੂੜਾ ਕਾ ਨੂੰ ਪਾਇਆ ਸੀ ਪਿਆਰ ਵੈਰ ਨੇ ਗੂੜਾ ਕਾ ਨੂੰ ਪਾਇਆ ਸੀ ਸ਼ੰਦ ਪਰਾਗੇ ਆਈਏ ਜਾਈਏ ਸ਼ੰਦ ਪਰਾਗੇ ਆਈਏ ਚਾਈਏ ਸ਼ੰਦ ਪਰਾਗੇ ਦਾਣੇ ਨਹੀਂ ਹਰ ਜੀ ਜਾ ਰੱਖੇ ਅੱਖਸਾਲੀ ਤੇ ਉਹਨੂੰ ਭੈਣ ਕੋਈ ਨਾ ਜਾਣੇ ਹਰ ਹਰ ਜੀ ਚਾ ਰੱਖੇ ਅੱਖਸਾਲੀ ਤੇ ਉਹਨੂੰ ਭੈਣ ਕੋਈ ਨਾ ਜਾਣੇ ਸਾ ਤੂੰ ਮੂਰੇ ਆਉਂਦੇ ਆ ਤੇਰਾ ਬਾਂਦਰ ਵਰਗੀ ਬੂਥੀ ਨਾ ਸਾ ਤਾਂ ਮਿੱਡੀਆਂ ਫਿੱਡੀਆਂ ਵੇ ਮੱਥਾ ਭਿੱਜੀ ਹੋਈ ਠੁੱਠੀ ਟੰਗਾਤਾ ਬੀਂਗ ਤੜੰਗੀਆਂ ਧਰਮ ਨਾਲ ਗਲਰਤਾਨ ਚੂਠੀ ਧਰਮ ਨਾਲ ਗਲਰਤਾਨ ਚੂਠੀ ਧਰਮ ਨਾਲ ਰਤਾਨ ਚੂਠੀ ਇਹ ਕੋਈ ਖਾਸ ਨਹੀਂ ਬੋਲੀ ਮੈਨੂੰ ਨੇ ਪਸੰਦ ਇੱਕੋ ਬੋਲ ਬੋਲਣਾ ਬੋਲਣਾ ਕੋਈ ਹੋਰ ਵੇ ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਵਾਰ ਵੇ ਅਸਾਨੀ ਸਾਰੇ ਜਾਣਾ ਘੱਡੀ ਨੂੰ ਖਾਲੀ ਤੋਰ ਵੇ ਅਸਾਨੀ ਸਾਰੇ ਜਾਣਾ ਘੱਟੀਆਂ ਖਾਲੀ ਤੋੜਵੇ ਮਿਨਾਵੇ ਪੂਰਨਾ ਚੋਰੀ ਕਰੀਏ ਨਾ ਮਿਵਾਰੀਏ ਡਾਕਾਵੇ ਬਾਰਾ ਬਰਸਦੀ ਸਜਾ ਬੋਲ ਜੂ ਬਾਰਾ ਬਰਸਦੀ ਸਜਾ ਬੋਲ ਜੂ ਪੀਣਾ ਪੈ ਜੂ ਆਟਾ ਵੇ ਨੇੜੇ ਆਈ ਦੀ ਬਾਣਾ ਫੜੀਏ ਨੇੜੇ ਆਈ ਦੀ ਬਾਣਾ ਫੜੀਏ ਲੋਕੀ ਕਹਿਣਗੇ ਡਾਕਾ ਕੋਠੀਪੂਰਨ ਦੀ ਵਿੱਚ ਪਰੀਆਂ ਦਾ ਵਾਸਾ ਕੋਠੀਪੂਰਨ ਦੀ ਵਿੱਚ ਪਰੀਆਂ ਦਾ ਵਾਸਾ ਕੋਠੀਪੂਰਨ ਦੀ ਇੱਕ ਕੁੜੀ ਧੂਕਵਾਰੀ ਦੂਜੀ ਅੱਖ ਟੂਣੇ ਹਾਰੀ ਤੀ ਚਲੋਂ ਅੰਗਲੇ ਸ਼ਿਕਾਰੇ ਮਾਰ ਮਾਰ ਪੱਤ ਦਾ ਨੀ ਤੂੰ ਜਾਣ ਜੋਗਾ ਤੂੰ ਜਾਣ ਜੋਗਾ ਛੱਡੇ ਆਣਾ ਪੁੱਤ ਜੱਟ ਦਾ ਨੀ ਤੂੰ ਜਾਣ ਜੋਗਾ ਜਾਣ ਜੋਗਾ ਛੱਡੇ ਆਣਾ ਪੁੱਤ ਜੱਟ ਦਾ ਜੇ ਮੁੰਡਿਆ ਤੂੰ ਵਿਆਹ ਵੇ ਕਰਾਉਣਾ ਜੇ ਮੁੰਡਿਆ ਤੂੰ ਵਿਆਹ ਵੇ ਕਰਾਉਣਾ ਭੇਜਾ ਖੇਤ ਧਾਰਾ ਖਾਵੇ ਆਉਂਦੀ ਜਾਂਦੀ ਨੂੰ ਕੁਝ ਨਿਆ ਆਖੀਏ ਆਉਂਦੀ ਜਾਂਦੀ ਨੂੰ ਕੁਝ ਨਾ ਆਖੀਏ ਦੂਰ ਉਹ ਲੈ ਲਈ ਝਾਕਾ ਵੇ ਜੇ ਤੂੰ یوں ਕਰਨੀ ਵਿਆਹ ਕਰਵਾ ਲੈ ਕਾਕਾ ਜੇ ਤੀਆਂ ਕਰਨੀ ਵਿਆਹ ਕਰਵਾ ਲੈ ਕਾਕਾ ਜੇ ਤੂੰ ਐ ਕਰਨੀ ਸ਼ੰਦ ਪਰਾਗੇ ਆਈਏ ਜਾਈਏ ਸ਼ੰਦ ਪਰਾਗੇ ਪ੍ਰਾਤ ਨਚਲੋ ਨੀ ਕੁੜੀਓ ਜਿ ਸ਼ਗਨਾ ਵਾਲੀ ਰਾਤ ਨਚਲੋ ਨੀ ਕੁੜੀਓ ਜਿ ਸ਼ਗਨਾ ਵਾਲੀ ਰਾਤ ਕੀ ਬੰਠਣ ਆਇਆ ਜਨੇਤੀਆਂ ਕੀ ਬੰਠਣ ਕੇ ਆਇਆ ਜਨੇਤੀਓ ਨਿਰਾ ਢੋਰਾ ਆਦਾ ਭਾਗਵੇ ਰਾਮਨ ਦੀ ਸੈਨਾ ਨਿਰੇ ਬਾਂਦਰਾਂ ਦਾ ਟੋਲਾ ਇਕੱਠੇ ਹੁਤਾ ਹੋਏ ਲਈ ਲੱਗਵੇ ਗੱਲਾਂ ਤੇ ਲਾ ਕੇ ਕਾਲਸ ਦੇ ਟਿੱਕੇ ਤੁਹਾਨੂੰ ਨਜ਼ਰ ਨਾ ਜਾਵੇ ਲੱਗ ਕੇ ਮੂੰਹ ਸਿਰ ਕਰ ਲੋ ਕਾਲੇ ਪੀਲੇ ਟੋਡੇ ਛਿਪ ਜਾਣੇ ਮੂੰਹ ਦੇ ਕੱਜ ਕੇ ਟੋਡੇ ਛਿਪ ਜਾਣੇ ਮੂੰਹਾਂ ਦੇ ਕੱਜਵੇ ਟੋਡੇ ਛਿਪ ਜਾਣੇ ਇਹ ਵੀ ਕੋਈ ਖਾਸ ਨਹੀਂ ਸੀ ਇਸ ਕਰਕੇ ਪਾਦੀ ਦੀਆਂ کئی ਲੋਕਾਂ ਨੂੰ ਬੈਟਰ ਬਣਾਉਣੀਆਂ ਆਉਂਦੀਆਂ ਵਧੀਆ ਲੱਗਦੀਆਂ ਨੇ ਇਸ ਕਰਕੇ ਇੱਕ ਚਾਹ ਦੀ ਪੂੜੀ ਇੱਕ ਘੰਡ ਦੀ ਪੂੜੀ ਜਿੱਜਾ ਅੱਖੀਆਂ ਨਾਲ ਮਾਰਵੇ ਮੈਂ ਕੱਲ ਦੀ ਕੁੜੀ ਜੀ ਚਾਖੀਆਂ ਨਾ ਮਾਰਵੇ ਮੈਂ ਕੱਲ ਦੀ ਕੁੜੀ ਉੱਚਾ ਬੁੱਝ ਬਰਬਰ ਮੂਰੀ ਦੀਵਾ ਕਿਸ ਬਿੱਦ ਤਰੀਏ ਚਾਰੇ ਨੈਣ ਕਟਾਵਟ ਹੋਗੇ ਚਾਰੇ ਨੈਣ ਕਟਾਵਟ ਹੋਗੇ ਹੰਮੀ ਕੀ ਦੀ ਪਰ ਇਹ ਨਾਰ ਬਗਾਨੀ ਦੀ ਬਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ ਬਾਣਾ ਮੂਰਖਾ ਫੜੀਏ ತಾರೀಕ ಜಿ ಎ ಟುಟ್ಟಿ ಕಚ್ಚ ವೇ ರೇ ಗಲಬ ಖೇ ರೇ ಗಲಬ